ਨੀਰੂ ਬਾਜਵਾ ਇਸ ਵਕਤ ਪੰਜਾਬੀ ਫਿਲਮ ਇੰਡਸਟਰੀ ਦੇ ਸਿਖਰਲੇ ਮੁਕਾਮ ਤੇ ਹੈ ਤੇ ਨੀਰੂ ਬਾਜਵਾ ਦੇ ਇੰਨਾ ਸਫਲ ਹੋਣ ਦੇ ਬਾਵਜੂਦ ਵੀ ਇੱਕ ਸਵਾਲ ਹੈ ਜੋ ਕਿ ਨੀਰੂ ਬਾਜਵਾ ਨੂੰ ਅਜੇ ਵੀ ਬਹੁਤ ਪਰੇਸ਼ਾਨ ਕਰਦਾ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬੀ ਸੁਪਰਸਟਾਰ ਨੀਰੂ ਬਾਜਵਾ ਦੀ। ਪਿਛਲੇ ਦਿਨੀ ਉਹਨਾਂ ਨੇ anmolkwatra ਦੇ ਪੋਡਕਾਸਟ ਵਿੱਚ ਸ਼ਿਰਕਤ ਕੀਤੀ ਸੀ, ਜਿੱਥੇ ਉਹਨਾਂ ਨੇ ਆਪਣੇ ਕਰੀਅਰ, ਫੈਮਿਲੀ ਤੇ ਆਪਣੀਆਂ ਆਉਣ ਵਾਲੀਆਂ ਫਿਲਮਾਂ ਦੇ ਬਾਰੇ ਵਿੱਚ ਖੁੱਲ੍ਹ ਕੇ ਦੱਸਿਆ। ਕੁਝ ਦਹਾਕੇ ਪਹਿਲਾਂ ਨੀਰੂ ਬਾਜਵਾ ਦੇ ਮਾਤਾ-ਪਿਤਾ ਉਹਨਾਂ ਦੇ ਚੰਗੇ ਭਵਿੱਖ ਦੇ ਲਈ ਕੈਨੇਡਾ ਸ਼ਿਫਟ ਹੋ ਗਏ ਸਨ ਤੇ ਨੀਰੂ ਬਾਜਵਾ ਤੇ ਉਹਨਾਂ ਦੀਆਂ ਦੋਨਾਂ ਭੈਣਾਂ ਦੀ ਪੜ੍ਹਾਈ ਲਿਖਾਈ ਤੇ ਉਹਨਾਂ ਦੀ ਪਰਵਰਿਸ਼ ਕੈਨੇਡਾ ਦੇ ਵਿੱਚ ਹੀ ਹੋਈ। ਪੰਦਰਾਂ ਸੋਲਾਂ ਸਾਲ ਦੀ ਉਮਰ ਦੇ ਵਿੱਚ ਨੀਰੂ ਬਾਜਵਾ ਨੇ ਆਪਣਾ ਐਕਟਿੰਗ ਕਰੀਅਰ ਸ਼ੁਰੂ ਕੀਤਾ ਸੀ ਤੇ ਆਪਣੀ ਕਿਸਮਤ ਅਜਮਾਉਣ ਦੇ ਲਈ ਨੀਰੂ ਬਾਜਵਾ ਅਠਾਰਾਂ ਉੱਨੀ ਸਾਲ ਦੀ ਉਮਰ ਵਿੱਚ ਮੁੰਬਈ ਵਿਖੇ ਚਲੇ ਗਏ ਸੀ, ਜਿੱਥੇ ਉਹਨਾਂ ਨੇ ਆਪਣੇ ਸ਼ੁਰੂਆਤੀ ਦਿਨਾਂ ਦੇ ਵਿੱਚ ਕਾਫੀ ਸੰਘਰਸ਼ ਕੀਤਾ ਤੇ ਆਖਿਰਕਾਰ ਉਹਨਾਂ ਨੂੰ ਆਪਣੀ ਪਹਿਲੀ ਪੰਜਾਬੀ ਫਿਲਮ ਦੇ ਵਿੱਚ ਡਾਇਰੈਕਟਰ ਮਨਮੋਹਨ ਸਿੰਘ ਜੀ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਤੇ ਇਸ ਤੋਂ ਬਾਅਦ ਉਹਨਾਂ ਨੇ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ ਤੇ ਉਹਨਾਂ ਨੂੰ ਅਣਗਿਣਤ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਮਿਲਿਆ ਤੇ ਆਪਣੇ ਟੈਲੈਂਟ ਤੇ ਆਪਣੀ ਮਿਹਨਤ ਦੇ ਸਦਕਾ ਉਹਨਾਂ ਨੇ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਨੰਬਰ ਵਨ ਹੀਰੋਇਨ ਦਾ ਮੁਕਾਮ ਹਾਸਲ ਕਰ ਲਿਆ। ਤੇ ਅੱਜ ਕੱਲ੍ਹ ਉਹ ਆਪਣੇ ਪ੍ਰੋਡਕਸ਼ਨ ਹਾਊਸ ਨੀਰੂ ਬਾਜਵਾ ਐਂਟਰਟੇਨਮੈਂਟ ਦੇ ਨਾਮ ਹੇਠ ਕਾਫੀ ਚੰਗੇ ਸਬਜੈਕਟ ਵਾਲੀਆਂ ਪੰਜਾਬੀ ਫਿਲਮਾਂ ਵੀ ਬਣਾ ਰਹੇ ਨੇ ਤੇ ਆਪਣੀ ਨਵੀਂ ਆਉਣ ਵਾਲੀ ਫਿਲਮ ਸ਼ਾਇਰ ਦੀ ਪ੍ਰਮੋਸ਼ਨ ਦੇ ਲਈ ਉਹ anmolkwatra ਦੇ ਸ਼ੋਅ ਵਿੱਚ ਪਹੁੰਚੇ ਸੀ, ਜਿੱਥੇ ਉਹਨਾਂ ਨੇ ਦੱਸਿਆ ਕਿ ਉਹ ਆਪਣੇ ਕਰੀਅਰ ਤੇ ਆਪਣੇ ਪਰਿਵਾਰ ਦੋਵਾਂ ਤੋਂ ਹੀ ਬਹੁਤ ਸੰਤੁਸ਼ਟ ਨੇ ਤੇ ਫਿਲਮਾਂ ਦੇ ਨਾਲ-ਨਾਲ ਆਪਣੇ ਪਰਿਵਾਰ ਨੂੰ ਟਾਈਮ ਦੇ ਕੇ ਉਹ ਇੱਕ ਬੈਲੈਂਸਡ ਲਾਈਫ ਜੀਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਨਾਲ ਦੇ ਨਾਲ ਹੀ ਉਹਨਾਂ ਨੇ ਇਸ ਪੋਡਕਾਸਟ ਦੇ ਵਿੱਚ ਆਪਣੀਆਂ ਤਿੰਨਾਂ ਧੀਆਂ ਤੇ ਉਹਨਾਂ ਦੀ ਪਰਵਰਿਸ਼ ਦਾ ਜ਼ਿਕਰ ਵੀ ਕੀਤਾ ਤੇ ਉਹਨਾਂ ਨੇ ਕਿਹਾ ਕਿ ਅਕਸਰ ਹੀ ਲੋਕ ਆ ਕੇ ਉਹਨਾਂ ਨੂੰ ਇਹ ਸਵਾਲ ਕਰਦੇ ਨੇ।
ਮੈਂ ਆਪ ਸੁਣਦੀ ਹਾਂ, ਮੈਨੂੰ ਆਪ ਕੋਈ ਵੀ ਆ ਕੇ ਬੋਲ ਦਿੰਦਾ ਕਿ ਹਮ, ਤਿੰਨ ਗੁੱਡੀਆਂ, ਅੱਛਾ, ਹੋਰ ਨਹੀਂ ਕਰਨਾ।
ਨੀਰੂ ਬਾਜਵਾ ਨੇ ਇਸ ਪੋਡਕਾਸਟ ਦੇ ਜ਼ਰੀਏ ਸਾਡੇ ਸਮਾਜ ਨੂੰ ਇੱਕ ਸ਼ੀਸ਼ਾ ਵਿਖਾਉਣ ਦਾ ਕੰਮ ਕੀਤਾ ਹੈ ਤੇ ਅਸੀਂ ਸੋਚ ਸਕਦੇ ਹਾਂ ਕਿ ਜੇ ਇੰਨੀ ਫੇਮਸ ਹੀਰੋਇਨ ਨੂੰ ਲੋਕ ਤਿੰਨ ਕੁੜੀਆਂ ਹੋਣ ਤੇ ਇਹ ਸਵਾਲ ਕਰਦੇ ਨੇ, ਤਾਂ ਇੱਕ ਆਮ ਔਰਤ ਨੂੰ ਧੀਆਂ ਹੋਣ ਤੇ ਲੋਕ ਕਿਹੋ ਜਿਹੇ ਸਵਾਲ ਕਰਦੇ ਹੋਣਗੇ ਤੇ ਕਿਹੋ ਜਿਹੇ ਤਾਨੇ ਮਿਹਣੇ ਦਿੰਦੇ ਹੋਣਗੇ। ਖੈਰ, ਉਹ ਤਾਂ ਨੀਰੂ ਬਾਜਵਾ ਹੈ ਜਿਸ ਨੇ ਇਸ ਪੋਡਕਾਸਟ ਦੇ ਜ਼ਰੀਏ ਸਭ ਲੋਕਾਂ ਨੂੰ ਜਵਾਬ ਦੇ ਦਿੱਤਾ, ਪਰ ਹਰ ਔਰਤ ਨੂੰ ਇਹ ਮੌਕਾ ਨਹੀਂ ਮਿਲਦਾ।